ਸੀਐਮ ਅਹੁਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਸੀਐਮ ਬਦਲੇ ਜਾਣ ਦੇ ਸਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੀਐਮ ਬਦਲੇ ਜਾਣ ਦੀ ਚਰਚਾ ਪੂਰੀ ਤਰ੍ਹਾਂ ਅਫਵਾਹ ਹੈ। ਸੀਐਮ ਮਾਨ ਬੋਲੇ ਹਨ ਕਿ ਗੱਲ ਹੋ ਸਕਦੀ ਹੈ ਕਦੇ, ਇਹ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਵਾਲ ਕੇਜਰੀਵਾਲ ਦੇ ਪੰਜਾਬ ਦਾ ਸੀਐਮ ਬਣਨ ਬਾਰੇ ਪੁੱਛਿਆ ਗਿਆ ਸੀ। ਇਸ ਦੇ ਜਵਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੀਐਮ ਬਦਲੇ ਜਾਣ ਦੀ ਚਰਚਾ ਪੂਰੀ ਤਰ੍ਹਾਂ ਅਫਵਾਹ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਉਹ ਅਫਵਾਹਾਂ ਨੂੰ
ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਬਣਨਗੇ।
ਐਦਾਂ ਦੀ ਗੱਲ ਹੋ ਸਕਦੀ ਹੈ ਪਹਿਲੇ? ਜੋ ਵੀ ਮੂੰਹ ਚ ਆਉਂਦਾ ਕਹਿੰਦੇ, ਇਹ ਤਾਂ ਉਦੋਂ ਪਹਿਲਾਂ ਵੀ ਕਹਿੰਦੇ ਸੀ, ਉਦੋਂ ਪਹਿਲਾਂ ਵੀ ਕਹਿੰਦੇ ਸੀ। ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ, ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ, ਠੀਕ ਹੈ ਨਾ? ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ, ਠੀਕ ਹੈ ਨਾ? ਉਹਨਾਂ ਦਾ ਕਦੇ ਗੁਜਰਾਤ ਚ, ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ, ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼। ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚੱਲਦੇ ਨੇ ਰਿਊਮਰ ਜੀ, ਹੈ ਨਾ? ਤਿੰਨ ਚਾਰ ਦੇ ਅੱਜ ਮੈਨੂੰ ਫੋਨ ਆਇਆ, ਕਹਿੰਦੇ ਤੁਹਾਡਾ ਬਰਥਡੇ ਅੱਜ। ਲੈ ਮੈਂ ਕਿਹਾ ਕਿੱਥੇ ਹੈ? ਕਹਿੰਦੇ ਜੀ ਨੈਟ ਤੇ ਦੇਖਿਆ। ਮੈਂ ਕਿਹਾ ਯਾਰ ਘੱਟੋ ਘੱਟ ਸਾਲ 'ਚ ਇੱਕ ਅੱਧੀ ਵਾਰੀ ਇੱਕ ਤਾਂ ਚਲੋ ਚੱਲ ਜਾਂਦਾ, ਚਾਰ ਪੰਜ ਤਾਂ ਬਰਥਡੇ ਨਾ ਕਰਿਆ ਕਰੋ, ਹੈ ਨਾ? ਇੱਕ ਬਰਥਡੇ ਤਾਂ ਹੁੰਦਾ ਹੀ ਹੈ ਸਾਲ 'ਚ। ਸੋ ਇੱਥੇ ਉਹੀ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ, ਕੋਈ ਇੱਦਾਂ ਦੀ।
ਪੰਜਾਬ ਵਿੱਚ ਤਾਪਮਾਨ ਆਮ ਨਾਲੋਂ ਗਰਮ ਹੈ। ਪਿਛਲੇ 24 ਘੰਟਿਆਂ ਵਿੱਚ ਤਾਪਮਾਨ 3.1 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਇਸ ਤੋਂ ਬਾਅਦ ਤਾਪਮਾਨ ਆਮ ਨਾਲੋਂ 4.3 ਡਿਗਰੀ ਜ਼ਿਆਦਾ ਪਾਇਆ ਗਿਆ, ਪਰ ਪੱਛਮੀ ਗੜਬੜੀ ਕਾਰਨ ਕੁਝ ਰਾਹਤ ਮਿਲਣ ਦੀ ਉਮੀਦ ਹੈ। ਪੰਜਾਬ ਵਿੱਚ ਆਉਣ ਵਾਲੇ 2 ਦਿਨਾਂ ਵਿੱਚ ਮੀਂਹ ਸੰਬੰਧੀ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਗਿਆਨ ਕੇਂਦਰ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਦੇ ਮੁਤਾਬਕ ਪੱਛਮੀ ਗੜਬੜੀ ਸਰਗਰਮ ਹੈ। ਇਸ ਦਾ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਅਸਰ ਵਿਖਾਈ ਦੇਵੇਗਾ। 19 ਅਤੇ 20 ਫਰਵਰੀ ਨੂੰ ਪੰਜਾਬ ਦੇ ਮੈਦਾਨੀ ਇਲਾਕੇ ਵਿੱਚ ਬੱਦਲਵਾਈ ਰਹੇਗੀ ਅਤੇ ਆਮ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਉਮੀਦ ਹੈ, ਜਿਸ ਤੋਂ ਬਾਅਦ ਵਧੇ ਹੋਏ ਤਾਪਮਾਨ ਵਿੱਚ ਥੋੜ੍ਹੀ ਜਿਹੀ ਗਿਰਾਵਟ ਵੇਖੀ ਜਾ ਸਕਦੀ ਹੈ। ਸੁਖਬੀਰ ਬਾਦਲ ਦੀ ਵੱਡੀ ਧੀ ਹਰਕੀਰਤ ਕੌਰ ਬਾਦਲ ਦਾ ਵਿਆਹ ਕਾਰੋਬਾਰੀ ਤੇਜਵੀਰ ਸਿੰਘ ਨਾਲ ਹੋਇਆ। ਹਰਕੀਰਤ ਕੌਰ ਬਾਦਲ ਦੀ ਰਿਸੈਪਸ਼ਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਇਸ ਮੌਕੇ ਵੱਖ-ਵੱਖ ਰਾਜਨੀਤਿਕ ਅਤੇ ਧਾਰਮਿਕ ਹਸਤੀਆਂ ਸਮੇਤ ਕਈ ਪੰਜਾਬੀ ਕਲਾਕਾਰ ਵੀ ਇਸ ਪਾਰਟੀ ਵਿੱਚ ਮੌਜੂਦ ਰਹੇ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੋਂ ਇਲਾਵਾ ਹੋਰ ਵੀ ਕਈ ਪਾਰਟੀਆਂ ਦੇ ਰਾਜਨੀਤਿਕ ਹਸਤੀਆਂ ਮੌਜੂਦ ਰਹੀਆਂ। ਰਿਸੈਪਸ਼ਨ ਪਾਰਟੀ ਵਿੱਚ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ, ਕੇਂਦਰ ਰਾਜ ਮੰਤਰੀ ਰਵਨੀਤ ਬਿੱਟੂ ਸਮੇਤ ਤਰੁਣ ਚੁੱਘ, ਮਨਪ੍ਰੀਤ ਸਿੰਘ ਬਾਦਲ, ਅਸ਼ਵਨੀ ਸ਼ਰਮਾ ਅਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਵੀ ਸ਼ਮੂਲੀਅਤ ਕੀਤੀ। ਇਸ ਪਾਰਟੀ ਵਿੱਚ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਹੋਰ ਸਿਆਸੀ ਲੀਡਰ ਵੀ ਪਹੁੰਚੇ ਸਨ। ਫੈਲਾ ਰਹੇ ਹਨ। ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਚੋਣਾਂ ਤੋਂ ਬਾਅਦ ਕਾਫੀ ਐਕਟਿਵ ਨਜ਼ਰ ਆ ਰਹੇ ਹਨ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਚਾਨਕ ਸੰਗਰੂਰ ਦੀ ਚੀਮਾ ਮੰਡੀ ਤਹਿਸੀਲ ਕੰਪਲੈਕਸ ਦਾ ਅਚਾਨਕ ਦੌਰਾ ਕੀਤਾ, ਤਹਿਸੀਲ ਦੇ ਕੰਮਾਂ ਦਾ ਨਿਰੀਖਣ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੌਕੇ ਲੋਕਾਂ ਨਾਲ ਮੁਲਾਕਾਤ ਕਰਕੇ ਦਿੱਕਤਾਂ, ਪਰੇਸ਼ਾਨੀਆਂ ਜਾਣੀਆਂ।
ਅੱਜ ਪਹਿਲਾਂ ਮੈਂ ਚੀਮਾ ਮੰਡੀ ਗਿਆ ਸੀ, ਉੱਥੇ ਵੀ ਨਵੀਂ ਸਬ ਤਹਿਸੀਲ ਬਣੀ ਹੈ।
ਉਹ ਪਿਛਲੇ ਕੁਝ ਦਿਨ ਪਹਿਲਾਂ ਹੀ ਵਰਕਿੰਗ ਕੰਡੀਸ਼ਨ ਚ ਆਈ ਹੈ। ਉੱਥੇ ਵੀ ਚੈੱਕ ਕਰਨਾ ਸੀ ਕਿ ਫਰਦਾਂ ਵਗੈਰਾ ਟਾਈਮ ਤੇ ਨਿਕਲ ਰਹੀਆਂ ਨੇ, ਰਜਿਸਟਰੀਆਂ ਟਾਈਮ ਤੇ ਹੋ ਰਹੀਆਂ ਨੇ, ਪਟਵਾਰੀ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਉਹਨਾਂ ਦੇ ਪਟਵਾਰੀਆਂ ਦਾ ਇੱਕ ਪ੍ਰੋਪਰ ਇੱਕ ਵਰਕ ਰੂਮ ਦਿੱਤਾ ਹੋਇਆ ਉਹਨਾਂ ਨੂੰ, ਪ੍ਰੋਪਰ ਮਕਾਨ ਤਿਆਰ ਕਰ। ਸੋ ਬੜੇ ਖੁਸ਼ ਨੇ ਉੱਥੇ ਲੋਕ। ਅੱਜ ਮੈਂ ਉੱਥੇ ਹਸਪੀਟਲ 'ਚ ਵੀ ਗਿਆ ਸੀ, ਉਹ ਬਣ ਰਿਹਾ ਹੈ ਜੀ, ਉਹਦੀ 30/6, ਆਉਣ ਵਾਲੀ 30/6 ਉਹਦੀ ਡੈਡਲਾਈਨ ਹੈ। ਪਹਿਲਾਂ ਤਾਂ ਉੱਥੇ ਹਸਪੀਟਲ ਹੈ ਨਹੀਂ ਸੀ, ਹੁਣ ਉੱਥੇ 20 ਬੈੱਡ ਦਾ ਹਸਪੀਟਲ, ਐਮਰਜੈਂਸੀ, ਡੈਂਟਿਸਟ, OPD, IP, IPD ਸਾਰਾ ਸ਼ੁਰੂ ਹੋਣ ਲੱਗਿਆ। ਉਸ ਤੋਂ ਬਾਅਦ ਮੈਂ ਇੱਥੇ ਕੋਰਟ 'ਚ ਆਇਆ। ਮੈਂ ਆਮ ਲੋਕਾਂ ਨੂੰ ਪੁੱਛਿਆ ਪਹਿਲਾਂ ਕੌਣ ਸਾ, ਮੈਂ ਕੋਈ ਇੱਥੇ ਛਾਪਾ ਮਾਰਨ ਨਹੀਂ ਆਇਆ, ਕਮੀਆਂ ਦੇਖਣ, ਕਿਉਂਕਿ ਸਾਡੀ ਸਰਕਾਰ ਹੈ, ਜੇ ਕਮੀ ਹੋਊਗੀ ਪੂਰੀ ਕਰਾਂਗੇ। ਕਮੀਆਂ ਦੇ ਵਿੱਚ ਮੈਨੂੰ ਇੱਕ ਦੋ ਗੱਲਾਂ ਪਤਾ ਲੱਗੀਆਂ। ਇੱਕ ਤਾਂ ਇੱਥੇ ਤਹਿਸੀਲਦਾਰ ਜਿਹੜਾ ਉਹਦੀ ਪੋਸਟ ਘੱਟ ਹੈ, ਜਿਹੜੇ ਪੱਕੀ ਪੋਸਟ ਹੈ ਉਹਨਾਂ ਨੂੰ ਹਾਈ ਕੋਰਟ ਵਗੈਰਾ ਕਾਗਜ਼ ਲੈ ਕੇ ਜਾਣਾ ਪੈਂਦਾ, ਜਿਵੇਂ ਅੱਜ ਗਏ ਹੋਏ। ਤਾਂ ਇੱਥੇ ਫਿਰ ਨਾਇਬ ਤਹਿਸੀਲਦਾਰ ਹੈ, ਝੁਨੀਰ ਨਾਲ ਅਟੈਚ ਹੈ, ਉਹ ਝੁਨੀਰ ਤੋਂ ਵੀ, ਝੁਨੀਰ ਵੀ ਉਹੀ ਦੇਖਦੇ ਨੇ।
ਉਹੀ ਦੇਖਦੇ।
ਤੇ ਇੱਥੇ ਫਿਰ ਨਾ ਰਜਿਸਟਰੀਆਂ ਲੇਟ ਹੋ ਜਾਂਦੀਆਂ। ਸੋ ਇੱਕ ਪੱਕਾ ਤਹਿਸੀਲਦਾਰ ਅੱਜ ਹੀ ਮੈਂ ਜਾ ਕੇ ਜਿਹੜਾ ਰੈਵਨਿਊ ਡਿਪਾਰਟਮੈਂਟ ਨੂੰ ਮੈਂ ਬੁਲਾ ਕੇ।
ਜਿਵੇਂ ਹਸਪੀਟਲ ਗਏ ਸੀ ਜੀ, ਉੱਥੇ ਵੀ ਡਾਕਟਰਾਂ ਦੀ ਬਹੁਤ ਘਾਟ ਹੈ ਜੀ।
ਹਾਂ, ਮਤਲਬ ਦੇਖੋ, ਸਿਸਟਮ ਨੂੰ ਠੀਕ ਕਰਨ ਵਾਸਤੇ ਟਾਈਮ ਲੱਗਦਾ, ਪਰ ਹੋ ਹੀ ਜਾਂਦਾ ਰੋਜ਼ ਕੋਈ ਨਾ ਕੋਈ। ਜਿਵੇਂ ਹੁਣ ਅੱਜ ਇੱਥੇ ਆ ਗਏ, ਕੱਲ ਤੋਂ ਤੁਹਾਨੂੰ ਇੱਥੇ ਤਹਿਸੀਲਦਾਰ ਵੀ ਪੱਕਾ ਮਿਲੂਗਾ। ਤੇ ਨਾਲ ਇੱਕ ਇੱਥੇ ਪ੍ਰੋਬਲਮ ਹੈ ਨੈਟ ਦੀ, ਇੱਥੇ ਨੈਟ ਸਲੋ ਹੈ ਤਾਂ ਉਹ ਫਰਦਾਂ ਨਿਕਲਣ 'ਚ ਟਾਈਮ ਲੱਗਦਾ। ਤੇ ਅੱਜ ਕੱਲ੍ਹ ਤਾਂ ਕੋਈ ਨੈਟ ਦੀ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ ਕਿਤੇ, ਮੋਟਰਾਂ ਦੇ ਕੋਠਿਆਂ ਤੇ ਜਿਹੜਾ ਨੈਟ
ਹਾਂਜੀ।
ਮਾਨ ਸਾਹਿਬ, ਸਾਡੇ ਇੱਥੇ ਸਕੂਲ ਆਫ ਐਮੀਨੈਂਸ the building ਵੀ ਹਜੇ ਜਿਹੜੀ ਉਹ ਬਣੀ ਨਹੀਂ, ਕਾਫੀ ਚਿਰ ਪਹਿਲਾਂ ਅਨਾਉਂਸ ਹੋਇਆ ਸੀ, ਪਰ ਬੱਚੇ ਉਸੇ ਪੁਰਾਣੇ ਸਕੂਲ ਦੀ ਬਿਲਡਿੰਗ 'ਚ ਬੈਠ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਚੱਲਦਾ। ਨਹੀਂ, ਅਸੀਂ ਦੇਖੋ ਹੈਲਥ, ਐਜੂਕੇਸ਼ਨ ਤੇ ਇਨਫਰਾਸਟ੍ਰਕਚਰ, ਇਹ ਸਾਡੀਆਂ ਤਿੰਨ ਪ੍ਰਾਇੋਰਟੀਆਂ ਨੇ।
ਜੀ ਜੀ
ਜਿੱਥੇ ਜਿੱਥੇ ਵੀ ਆਈ ਜਾਂਦੇ ਆ, ਸਾਨੂੰ ਕਈ ਵਾਰੀ ਸਮੈਸਟਰ ਸ਼ੁਰੂ ਹੋ ਜਾਂਦਾ ਹੈ, ਉਹਦੇ ਦੌਰਾਨ ਆਪਾਂ ਜ਼ਿਆਦਾ ਕੰਸਟਰਕਸ਼ਨ ਨਹੀਂ ਕਰ ਸਕਦੇ।
ਜੀ ਜੀ।
ਹੁਣ ਪੇਪਰ ਸ਼ੁਰੂ ਹੋ ਜਾਣਗੇ ਕੱਲ ਤੋਂ ਪਲੱਸ 2 ਵਾਲਿਆਂ ਦੇ। ਸੋ ਜਿਵੇਂ ਜਿਵੇਂ ਬਣੀ ਜਾਣਗੇ, ਜਿਵੇਂ ਜਿਵੇਂ ਸਾਨੂੰ ਮੌਕਾ ਮਿਲ ਜਾਊਗਾ, ਛੁੱਟੀਆਂ 'ਚ ਜਿਹੜਾ ਬੱਚਿਆਂ ਦੇ ਤਾਂ ਸਮਰ ਕੈਂਪ ਵਗੈਰਾ ਲੱਗੇ ਹੁੰਦੇ ਨੇ, ਉਹ ਤੋਂ ਜ਼ਿਆਦਾ ਕੰਸਟਰਕਸ਼ਨ ਹੋ ਸਕਦੀ ਹੈ। ਸੜਕਾਂ ਜਿਹੜੀਆਂ ਨੇ ਉਹ ਦਸੰਬਰ, ਜਨਵਰੀ, ਫਰਵਰੀ ਬਣ ਹੀ ਨਹੀਂ ਸਕਦੀਆਂ ਕਿਉਂਕਿ ਠੰਡ ਹੈ, ਲੁੱਕ ਜੰਮ ਜਾਂਦੀ ਹੈ। ਸੋ ਹੁਣ ਜਿੰਨੀਆਂ ਵੀ ਸੜਕਾਂ ਦੀ ਵੀ ਆਲੇ ਦੁਆਲੇ ਪਿੰਡਾਂ ਦੀ ਸੜਕਾਂ ਦਾ ਵੀ ਸਾਡੇ ਕੋਲ ਕਾਫੀ ਬਜਟ ਹੈਗਾ।
ਸਰ, ਸਰਦੂਲਗੜ੍ਹ ਦਾ ਸਭ ਤੋਂ ਵੱਡਾ ਮਸਲਾ ਇਹ ਆ, ਜਦੋਂ ਜਿਹੜੀ ਸੜਕ ਬਣੀ ਸੀ ਉਸ ਤੋਂ ਬਾਅਦ ਉਹਦੇ ਚ ਖਾਲੀਆਂ ਪੱਟ ਕੇ ਪਾਈਪਾਂ ਪਾਈਆਂ ਜਾਂ ਤਾਰਾਂ ਪਾਈਆਂ, ਉਹ ਅਜੇ ਵੀ ਬਹੁਤ ਹਾਦਸਿਆਂ ਦਾ ਕਾਰਨ ਹੈ ਜੀ।
ਨਹੀਂ, ਅਸੀਂ ਸਾਰੇ ਡਿਪਾਰਟਮੈਂਟਾਂ ਨੂੰ ਇਹ ਗੱਲ ਕਹੀ ਹੈ ਕਿ ਜਿੱਥੇ ਵੀ ਸੜਕ ਬਣਾਉਣੀ ਹੈ ਉਹ ਪਹਿਲਾਂ ਦੂਜੇ ਡਿਪਾਰਟਮੈਂਟਾਂ ਤੋਂ ਪੁੱਛੇ ਕਿ ਕਿਸੇ ਨੇ ਸੀਵਰੇਜ ਤਾਂ ਨਹੀਂ ਪਾਉਣਾ, ਕਿਸੇ ਨੇ ਟੈਲੀਫੋਨ ਦੀਆਂ ਤਾਰਾਂ ਤਾਂ ਨਹੀਂ ਪਾਉਣਾ।
ਇੱਕ ਸੀਵਰੇਜ।
ਮੈਂ ਆਪ ਹੀ ਇਹ ਗੱਲਾਂ ਆਪਣੀਆਂ ਸੀਡੀਆਂ 'ਚ ਕਹਿੰਦਾ ਰਿਹਾ ਕਿ ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੁੰਦੀ ਹੈ, ਪਿੱਛੇ ਟੈਲੀਫੋਨ ਵਾਲੇ ਖੜੇ ਹੁੰਦੇ ਨੇ, ਛੇਤੀ ਬਣਾਓ ਅਸੀਂ ਪੱਟਣੀ ਹੈ, ਕਿਉਂਕਿ ਥੱਲੋਂ ਦੀ ਤਾਰਾਂ ਪਾਉਣੀਆਂ।
ਬੈਠੇ ਹਾਂਜੀ, ਹੋਇਆ ਜੀ, ਉਸ ਤੋਂ ਬਾਅਦ ਠੇਕੇਦਾਰ ਨੇ ਉਹਦੀ ਕੋਈ ਸਾਰ ਨਹੀਂ ਲਈ।
ਹੌਲੀ ਹੌਲੀ ਮੈਂ ਉਹਨਾਂ ਨੂੰ ਕਿਹਾ ਵੀ ਤਾਲਮੇਲ ਰੱਖਣਾ। ਉਹ ਮਹਿਕਮੇ ਖਾਸ ਤੌਰ ਤੇ ਜਿਹੜੇ ਸੜਕ ਦੇ ਅੰਡਰਗਰਾਉਂਡ ਕੋਈ ਪਾਈਪ, ਕੋਈ ਸੀਵਰੇਜ, ਕੋਈ ਟੈਲੀਫੋਨ ਦੀ ਲਾਈਨ, ਕੋਈ ਵੀ ਕੋਈ ਇੰਟਰਨੈਟ ਦੀ ਲਾਈਨ, ਪਹਿਲਾਂ ਉਹਨਾਂ ਤੋਂ ਪੁੱਛ ਲਓ ਕਿ ਅਸੀਂ ਸੜਕ ਬਣਾਉਣੀ ਹੈ, ਤੁਸੀਂ ਇਹ ਪਹਿਲਾਂ ਪਹਿਲਾਂ ਪਾ ਲਓ, ਉਹ ਤੋਂ ਸੜਕ ਬਣੇ।
ਪੰਜਾਬ ਦੀ ਨੁਹਾਰ ਬਦਲਣ ਵਾਸਤੇ ਵੱਡਾ ਕਦਮ ਕੀ ਜੀ?
ਹਰ ਰੋਜ਼ ਆ ਨੁਹਾਰ ਹੀ ਬਦਲਣ ਦਾ ਆਹੀ ਕਦਮ ਨੇ। ਕਦਮ ਤਾਂ ਮੇਰੇ ਛੋਟੇ ਛੋਟੇ ਨੇ, ਪਰ ਇਹ ਕਦਮ ਜਦੋਂ ਆਮ ਲੋਕਾਂ ਚ ਆਉਂਦੇ ਨੇ ਉਦੋਂ ਵੱਡੇ ਬਣਾ ਦਿੰਦੇ ਲੋਕ, ਠੀਕ ਹੈ ਨਾ? ਇਹ ਤੋਂ ਪਹਿਲਾਂ ਇੱਥੇ ਕਦੇ ਕੋਈ ਮੁੱਖ ਮੰਤਰੀ ਆਇਆ ਐ ਪੌੜੀਆਂ 'ਚ ਖੜ ਕੇ ਗੱਲ ਕੀਤੀ ਉਹਨੇ ਕਦੇ?
ਨਹੀਂ। ਨਹੀਂ, ਨਹੀਂ ਕੀਤੀ।
ਉਹਨਾਂ ਨੂੰ ਟਾਈਮ ਨਹੀਂ ਲੱਗਦਾ ਸੀ। ਉਹ ਮਹਿਲਾਂ ਵਾਲੇ ਲੋਕ ਨੇ, ਉਹਨਾਂ ਨੂੰ ਕੀ ਪਤਾ ਸਰਦੂਲਗੜ੍ਹ ਦੀ ਕਚਹਿਰੀ ਕਿੱਥੇ ਹੈ, ਸਰਦੂਲਗੜ੍ਹ ਦਾ ਹਸਪਤਾਲ ਕਿੱਥੇ ਹੈ, ਸਕੂਲ ਦੀ ਕੀ ਪ੍ਰੋਬਲਮ ਹੈ। ਤੁਸੀਂ ਮੈਨੂੰ ਸਾਰੀਆਂ ਦੱਸਦੇ, ਮੈਂ ਇਹੀ ਕੰਮ ਕਰਨਾ ਹੈ। ਦੇਖੋ, ਮੈਂ ਪਹਿਲਾਂ ਜ਼ਿਆਦਾ ਪਬਲਿਸਿਟੀ ਨਹੀਂ ਕੀਤੀ ਕਿ ਮੈਂ ਆ ਰਿਹਾ, ਨਹੀਂ ਤਾਂ ਠੀਕ ਕਰ ਲੈਂਦੇ ਆ, ਮੈਨੂੰ ਦਿਖਾਉਣ ਵਾਸਤੇ ਠੀਕ ਕਰ ਲੈਂਦੇ ਆ।
ਹਾਂਜੀ। ਹਾਂਜੀ।
ਅਸੀਂ ਕਹਿੰਦੇ ਕਿਸੇ ਹੋਰ ਸ਼ਹਿਰ ਦਾ, ਜਾਂਦੇ ਕਿਸੇ ਹੋਰ ਸ਼ਹਿਰ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਆਪ ਜੇ ਹੁਣ ਕੱਲ੍ਹ ਹੀ ਦੱਸ ਦਿੰਦਾ ਮੈਂ, ਸਾਰਾ ਕੁਝ ਠੀਕ ਹੋ ਜਾਂਦਾ, ਇੰਟਰਨੈਟ ਵੀ ਠੀਕ ਹੋ ਜਾਂਦਾ, ਆਹ ਵੀ ਤਾਰਾਂ ਪੂਰਾ ਸਾਰੇ ਠੀਕ ਕਰ ਲੈਂਦੇ।
ਹਾਂ, ਉਹ ਸੋ ਹੂਟਰ ਸੁਣ ਕੇ ਨਾ ਜੀ ਅਸੀਂ ਦੇਖਿਆ ਵੀ ਸਾਰਾ ਗਏ ਲੱਗਦਾ, ਉਹ ਕੁਦਰਤੀ ਸੱਚੀਓ ਆ ਗਏ ਤੁਸੀਂ।
ਤਾਂ ਫਿਰ ਠੀਕ ਹੈ ਨਾ? ਸੋ ਤੁਹਾਨੂੰ ਵੀ ਸੀ, ਸੌਰੀ ਮੈਂ ਬਹੁਤ ਸ਼ਾਰਟ ਟਾਈਮ ਤੇ ਬੁਲਾਇਆ, ਪਰ ਮੈਂ ਇਸ ਤਰ੍ਹਾਂ ਜਾਂਦਾ ਰਹਿਣਾ। ਸਕੂਲਾਂ 'ਚ ਵੀ ਕਿਤੇ ਖੜ ਜਾਂਦੇ ਆ, ਕਿਤੇ ਜਾਂਦੇ ਜਾਂਦੇ ਕੋਈ ਲੋਕ ਵੀ ਖੜੇ ਨੇ, ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ, ਮੇਰੇ ਲਈ ਤਾਂ ਸਾਰੇ ਲੋਕ ਇੱਕੋ ਜਿਹੇ ਨੇ। ਸੋ ਇੱਕ ਸਿਸਟਮ ਬਦਲਣ ਦਾ ਜਿਹੜਾ ਅਸੀਂ ਤਹੱਈਆ ਕੀਤਾ, ਬਦਲਾਂਗੇ। ਔਰ ਜੋ ਜੋ ਸਾਨੂੰ ਕਮੀਆਂ ਪਤਾ ਲੱਗ, ਮੈਂ ਫੇਰ ਦੁਬਾਰੇ ਕਹਿਣਾ, ਮੈਂ ਕੋਈ ਛਾਪਾ ਮਾਰਨ ਆਇਆ? ਛਾਪਾ ਤਾਂ ਉਹ ਹੁੰਦਾ ਨਾ ਵੀ ਮੈਂ ਕਿਸੇ ਨੂੰ ਫੜਨ ਆਇਆ ਹਾਂ, ਮੈਂ ਤਾਂ ਪੁੱਛਣ ਆਇਆ। ਮੈਂ ਤਹਿਸੀਲਦਾਰ ਸਾਹਿਬ ਤੋਂ ਪੁੱਛਿਆ, ਡੀਸੀ ਸਾਹਿਬ ਨਾਲ ਖੜੇ ਨੇ, ਕਿ ਕੀ ਕਮੀਆਂ ਨੇ ਦੱਸੋ, ਅਸੀਂ ਪੂਰੀਆਂ ਕਰਾਂਗੇ।
ਇੱਕ ਮਾਨ ਸਾਹਿਬ, ਜਿਹੜੇ ਡਿਪੋਰਟ ਹੋਏ ਅਮਰੀਕਾ ਤੋਂ, ਉਹਨੂੰ ਅੰਮ੍ਰਿਤਸਰ ਸਾਹਿਬ ਹੀ ਪੰਜਾਬ 'ਚ ਹੀ ਕਿਉਂ ਲਾਇਆ ਜਾ ਰਿਹਾ, ਜਦੋਂ ਕਿ ਸਿੱਧੀਆਂ ਉਡਾਨਾਂ ਪਹਿਲਾਂ ਬੰਦ?
ਮੈਂ ਤਾਂ ਉੱਥੇ ਜਾ ਕੇ, ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ। ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਟੀਵੀ ਨੇ ਚਲਾਇਆ ਵੀ ਹੈ, ਠੀਕ ਹੈ ਨਾ?
ਬੋਲੇ ਵੀ ਹੋ ਤੁਸੀਂ ਲਾਈਵ।
ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾ ਅਸਰ ਇਹ ਹੋਊਗਾ, ਅਗਲਾ ਜਹਾਜ਼ ਜਿਹੜਾ ਜੇ ਕੋਈ ਆਊਗਾ ਤਾਂ ਉਹ ਘੱਟੋ ਘੱਟ ਅੰਮ੍ਰਿਤਸਰ ਜਾਂ ਪੰਜਾਬ 'ਚ ਰਹੇ।
ਸਾਹਿਬ, ਜਿਹੜੇ ਨੌਜਵਾਨ ਮੁੰਡੇ ਮੁੜੇ ਆ, ਇਹਨਾਂ ਨੂੰ ਕੋਈ ਮੁੜ ਵਸੇਬੇ ਲਈ ਕੋਈ ਸਰਕਾਰ ਸਹਾਇਤਾ ਕਰੂ ਜੀ?
ਹਾਂ, ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਵੀ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਹਨਾ ਵੀ।
ਹਾਂਜੀ ਹਾਂਜੀ ਬਿਲਕੁਲ।
ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਰ ਕਰਕੇ ਕਾਮਯਾਬ ਹੋ ਗਏ। ਅਸੀਂ ਉਹਨਾਂ ਨੂੰ ਮਿਲਾਵਾਂਗੇ। ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮਾਖਾ ਦੇ, ਜਿਨ੍ਹਾਂ ਨੇ ਪੰਜ ਆਏ ਖੋਲਿਆ ਹੋਇਆ ਉੱਥੇ,
ਹਾਂਜੀ, ਲਹਿਰਾ ਬੇਗਾ।
ਹਾਂ, ਲਹਿਰੇ ਬੇਗਾ ਹੈ ਨਾ, ਵਾਟਰ ਪਾਰਕ।
ਹਾਂਜੀ ਹਾਂਜੀ।
ਚਾਰ ਮੁੰਡੇ ਬੁਰਜ ਹਰੀ ਦੇ ਨੇ, ਹੈ ਨਾ? ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਮਿਲਾਵਾਂਗੇ। ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕਿ ਕੋਈ ਗੱਲ ਨਹੀਂ, ਅਸੀਂ ਵੀ ਅਸੀਂ ਆਏ ਹੋਏ ਆ ਬਾਹਰੋਂ ਮੁੜ ਕੇ, ਆਜੋ ਆਪਾਂ ਇੱਥੇ ਕੰਮ ਕਰੀਏ। ਉਹ 550 ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ, ਜਿਹੜੇ ਮੁੰਡੇ 6-7 ਪਾਰਟੀਆਂ ਤੇ। ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ। ਆਪ ਸਾਡੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ, ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ, ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ ਜੀ।